ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਯਾਹੀ ਕੁਲ ਤੇ ਪ੍ਰਗਟ ਹੋਇ, ਤਾਹੇ ਕੁਲ ਕੋ ਨਾਮ। ਪੁਨ ਦਵਾਦਸ ਗਉਰਿੰਡ ਕੋ ਮੇਰੀ ਹੈ ਪ੍ਰਣਾਮ। ਪਰਮ ਸਤਿਕਾਰਯੋਗ ਹਾਜ਼ਰੀਨ ਸਾਧ ਸੰਗਤ ਜੀਓ, ਅੱਜ ਆਪਾਂ ਜਿਨ੍ਹਾਂ ਵਿਛੜੀਆਂ ਯਾਦਾਂ ਦੇ ਨਿਮਿਤ ਸਾਧ ਸੰਗਤ ਦੇ ਰੂਪ 'ਚ ਇਕੱਤਰ ਹੋਏ ਹਾਂ, ਸਰਦਾਰ ਸੰਤ ਮਹਿੰਦਰ ਸਿੰਘ ਜੀ, ਇਸ ਪਰਿਵਾਰ ਦੇ ਨਾਲ ਸਾਡੀ ਵੀ ਗੁਰਸਿੱਖੀ ਦੀ ਸਾਂਝ ਹੈ ਔਰ ਉਸੇ ਕਰਕੇ ਆਪ ਸਾਧ ਸੰਗਤ ਦਾ ਦਰਸ਼ਨ ਕਰਨ ਦਾ ਸੁਭਾਗ ਮਿਲਿਆ। ਜਦੋਂ ਗੁਰਬਾਣੀ ਔਰ ਸ਼ਾਸਤਰਾਂ ਨੂੰ ਪੜ੍ਹੀਦਾ, ਬਾਰ-ਬਾਰ ਮਨੁੱਖ ਨੂੰ ਮੌਤ ਦੀ ਯਾਦ ਦਿਵਾਈ ਜਾਂਦੀ ਹੈ। ਸਾਰੀ ਗੁਰਬਾਣੀ ਦੇ ਵਿੱਚ ਆਪ ਦੇਖੋਗੇ ਬਾਰ-ਬਾਰ ਜਾਗ ਲੇਹੋ ਰੇ ਮਨਾ ਜਾਗ ਲੇਹੋ ਕਹਾਂ ਗਾਫਲ ਸੋਇਆ। ਜੈਸੇ ਜਲ ਤੇ ਬੁੱਧ ਬੁਦਾ ਉਪਜੈ ਬਿਨਸੈ ਨੀਤ। ਭਾਵ ਰਾਣਾ ਰਾਓ ਨਾ ਕੋ ਰਹੈ ਰੰਗ ਨ ਤੁੰਗ ਫਕੀਰ ਆਦ ਬਹੁਤ ਸਾਰੇ ਸ਼ਬਦਾਂ ਦੇ ਦੁਆਰਾ ਜਾਤਸਯ ਹੀ ਧਰੁਵੋ ਮ੍ਰਿਤਯੁਰ ਧਰੁਵਮ ਜਨਮ ਮ੍ਰਿਤਸਯ ਚ ਤਸਮਾਦਾ ਪਰਿਹਾਰਯੇਰਥੇ ਨਾ ਤਵੰ ਸ਼ੋਚਿਤੁਮ ਅਰਹਸੀ।
ਬਾਰ-ਬਾਰ ਇਸ ਮੌਤ ਦੀ ਯਾਦ ਦਿਵਾਈ ਜਾਂਦੀ ਹੈ। ਇਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ। ਮੈਂ ਸਮੇਂ ਅਨੁਸਾਰ ਬੇਨਤੀ ਕਰਨੀ ਹੈ। ਗੁਰਬਾਣੀ ਦਾ, ਸ਼ਾਸਤਰ ਦਾ, ਧਰਮ ਦਾ ਸੰਸਾਰ ਨਾਲ ਵਿਰੋਧ ਨਹੀਂ ਹੈ, ਪਦਾਰਥਾਂ ਨਾਲ, ਪਰਿਵਾਰ ਨਾਲ ਵਿਰੋਧ ਨਹੀਂ ਹੈ। ਕਿਤੇ ਵੀ ਗੁਰਬਾਣੀ ਉਦਮ ਕਰੇਂਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਭੁੰਚ, ਉਦਮ ਕਰ, ਜਿੰਨਾ ਹੋ ਸਕਦਾ ਕੰਮ ਕਰ, ਮਿਹਨਤ ਕਰ। ਓਮ ਈਸ਼ਾ ਵਾਸਯਮਿਦਮ ਸਰਵਮ ਯਤ ਕਿੰਚ ਜਗਤਿਆਮ ਜਗਤ। ਵੇਦ ਦੇ ਰਿਸ਼ੀ ਕਹਿੰਦੇ ਨੇ 100 ਸਾਲ ਤੱਕ ਜਿਉਣ ਦੀ ਕਾਮਨਾ ਕਰ ਤੇ ਵੱਧ ਤੋਂ ਵੱਧ ਸੰਸਾਰਕ ਪਦਾਰਥ ਅਰਜਿਤ ਕਰਨ ਲਈ ਮਿਹਨਤ ਕਰ। ਗੁਰਬਾਣੀ ਔਰ ਸ਼ਾਸਤਰ ਦਾ ਵਿਰੋਧ ਨਹੀਂ ਹੈ, ਪਰ ਫਿਰ ਵੀ ਜਦੋਂ ਵੀ ਧਰਮ ਔਰ ਅਧਿਆਤਮ ਦੀ ਗੱਲ ਸ਼ੁਰੂ ਹੁੰਦੀ ਹੈ, ਬਾਰ-ਬਾਰ ਮਨੁੱਖ ਨੂੰ ਇਸ ਸੰਸਾਰ ਦੇ ਪ੍ਰਤੀ ਵੈਰਾਗ, ਤਿਆਗ, ਅਨਾਸਕਤ ਹੋਣ ਬਾਰੇ ਕਿਹਾ ਜਾਂਦਾ ਹੈ। ਉਹਦੇ ਪਿੱਛੇ ਕਾਰਨ ਹੈ, ਕਿਉਂਕਿ ਅਧਿਆਤਮ ਇਸ ਸੰਸਾਰ ਦੀ ਜੋ ਸੱਤਿਅਤਾ ਹੈ, ਯਥਾਰਥਤਾ ਹੈ, ਉਹ ਵਿਅਕਤੀ ਦੇ ਸਾਹਮਣੇ ਰੱਖਦਾ ਹੈ। ਪਹਿਲੀ ਯਥਾਰਥਤਾ ਕੀ ਹੈ? ਜਗ ਰਚਨਾ ਸਭ ਝੂਠ ਹੈ, ਜਾਨ ਲੇਹੋ ਰੇ ਮੀਤ। ਯਥਾਰਥਤਾ, ਕੋਈ ਕਿੰਨਾ ਵੀ ਇਸ ਸੰਸਾਰ ਨੂੰ ਆਪਣਾ ਸਮਝੇ, ਇਸ ਸਰੀਰ ਨੂੰ ਆਪਣਾ ਸਮਝੇ, ਜਾਣੇ ਅਣਜਾਣੇ ਚ ਪ੍ਰਕਿਰਤੀ ਦੇ ਅੰਦਰ ਕੋਈ ਐਸੀ ਸ਼ਕਤੀ ਕੰਮ ਕਰਦੀ ਹੈ ਜੋ ਹਰ ਪਲ ਇਸ ਸੰਸਾਰ ਨੂੰ ਸਾਡੇ ਤੋਂ ਖਿੱਚਦੀ ਹੈ। ਕੋਈ ਵਿਅਕਤੀ ਚਾਹੁੰਦਾ ਮੈਂ ਬਚਪਨ ਤੋਂ ਜਵਾਨ ਆਪਣੀ ਇੱਛਾ ਨਾਲ, ਮਰਜ਼ੀ ਨਾਲ ਹੋਇਆ, ਇਹ ਸਰੀਰ ਪ੍ਰਕਿਰਤੀ ਦਾ ਹਿੱਸਾ ਹੈ। ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਜਹਾਂ ਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ ਮਾਨ। ਜਾਣੇ ਅਣਜਾਣੇ ਚ ਕੋਈ ਐਸੀ ਸ਼ਕਤੀ ਕੰਮ ਕਰਦੀ ਹੈ ਜੋ ਜਵਾਨੀ ਚੋਂ ਬੁਢੇਪੇ ਵੱਲ ਲੈ ਜਾਂਦੀ ਹੈ। ਕੌਣ ਚਾਹੁੰਦਾ ਹੈ? ਕੋਈ ਨਹੀਂ ਚਾਹੁੰਦਾ।
ਔਰ ਇਸੇ ਪ੍ਰਕਾਰ ਸੰਸਾਰ 'ਚ ਐਸੀ ਸ਼ਕਤੀ ਕੰਮ ਕਰਦੀ ਹੈ ਜੋ ਸਾਡੇ ਬਿਨਾਂ ਚਾਹਿਆਂ, ਮਹਰਸ਼ੀ ਚਾਣਕਿਆ ਕਹਿੰਦੇ ਨੇ, ਅਰਕਸ਼ਿਤਮ ਤਿਸ਼ਠਤੀ ਦੈਵ ਰਕਸ਼ਿਤਮ ਸੁਰਕਸ਼ਿਤਮ ਦੈਵ ਹਤਮ ਵਿਨਸ਼ਤੀ। ਮਲਕਤ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਬਾਬਾ ਫਰੀਦ ਜੀ, ਬੁੱਢਾ ਹੋਵਾ ਸੇਖ ਫਰੀਦ ਕੰਬਣ ਲੱਗੀ ਦੇਹ, ਜੇ 100 ਵਰਿਆ ਜੀਵਨਾ ਭੀ ਤਨ ਹੋਸੀ ਖੇਹ। ਮਹਰਸ਼ੀ ਚਾਣਕਿਆ ਕਹਿੰਦੇ ਨੇ, ਆਰਕਸ਼ਿਤਮ ਤਿਸ਼ਠਤੀ ਦੈਵ ਹਤਮ ਸੁਰਕਸ਼ਿਤਮ ਵਿਨਸ਼ਤੀ। ਜੇ ਸੱਚਮੁੱਚ ਇਸ ਸਰੀਰ ਦੀ ਸੁਰੱਖਿਆ ਕੀਤੀ ਜਾ ਸਕਦੀ, ਮੈਂ ਇਸ ਤਰ੍ਹਾਂ ਦੇ ਮਹਿਲ, ਇਸ ਤਰ੍ਹਾਂ ਦੀਆਂ ਕੋਠੜੀਆਂ ਬਣਾ ਦਿਆਂ ਜਿੱਥੇ ਮ੍ਰਿਤਿੂ ਪਹੁੰਚ ਨਾ ਸਕੇ। ਔਰ ਬਾਬਾ ਫਰੀਦ ਕਹਿੰਦੇ ਨੇ, ਮਲਕਤ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਜਿੰਨੇ ਮਰਜ਼ੀ ਦਰਵਾਜ਼ੇ ਵਿਅਕਤੀ ਲਗਾ ਲਵੇ, ਇਹ ਨਹੀਂ ਰਹਿੰਦੀ। ਔਰ ਸਧਾਰਨ ਰੂਪ 'ਚ ਆਪਾਂ ਸਾਰੇ ਸਮਝਦੇ ਹਾਂ, ਇਹ ਕੋਈ ਬਹੁਤ ਡੂੰਘੀ ਜਾਂ ਗਿਆਨ ਵਾਲੀ ਗੱਲ ਨਹੀਂ ਹੈ। ਪਤਾ ਨਹੀਂ ਕਿੰਨਿਆਂ ਕੁ ਨੂੰ ਮੋਢਾ ਦਿੱਤਾ ਹੋਏਗਾ, ਕਿੰਨਿਆਂ ਕੁ ਦੇ ਭੋਗ ਤੇ ਗਏ ਹੋਵਾਂਗੇ। ਇਹ ਕਿੱਡੀ ਕੁ ਔਖੀ ਜਿਹੀ ਗੱਲ ਮੈਂ ਆਪ ਦੇ ਸਾਹਮਣੇ ਰੱਖ ਰਿਹਾ ਕਿ ਸਭ ਨੇ ਮਰਨਾ। ਬੱਚੇ ਨੂੰ ਵੀ ਪਤਾ, ਬੱਚੇ ਨੂੰ ਵੀ ਪਤਾ। ਪਰ ਇਸ ਮ੍ਰਿਤਿੂ ਦੀ ਚੇਤਨਾ ਦੇ ਨਾਲ ਜੋ ਜੀਵਨ 'ਚ ਪਰਿਵਰਤਨ ਹੋਣਾ ਚਾਹੀਦਾ, ਅਗਰ ਉਹ ਜੀਵਨ 'ਚ ਪਰਿਵਰਤਨ ਨਹੀਂ ਹੋ ਰਿਹਾ, ਇਹਦਾ ਮਤਲਬ ਮ੍ਰਿਤਿੂ ਦਾ ਗਹਿਰਾ ਗਿਆਨ ਔਰ ਸਮਝ ਨਹੀਂ ਗੀ, ਕੇਵਲ ਇੱਕ ਇਨਫੋਰਮੇਸ਼ਨ ਹੈ, ਕੇਵਲ ਇੱਕ ਸੂਚਨਾ ਹੈ, ਔਰ ਸੂਚਨਾ ਜੀਵਨ 'ਚ ਪਰਿਵਰਤਨ ਨਹੀਂ ਕਰਦੀ। ਚੰਗਾ ਲੈਕਚਰ ਕਰ ਸਕਦਾ ਵਿਅਕਤੀ, ਦੂਸਰਿਆਂ ਨੂੰ ਵਧੀਆ ਸਮਝਾ ਸਕਦਾ, ਪਰ ਵਿਅਕਤੀ ਦੇ ਆਪਣੇ ਜੀਵਨ 'ਚ ਪਰਿਵਰਤਨ ਨਹੀਂ ਹੋ ਸਕਦਾ। ਇਸ ਕਰਕੇ ਐਸਾ ਸੰਸਾਰ ਦਾ ਕੋਈ ਪਦਾਰਥ ਨਹੀਂ ਹੈ ਜੋ ਵਿਅਕਤੀ ਦੇ ਮਨ ਨੂੰ ਸਿੱਧੀ ਠੋਕਰ ਮਾਰ ਸਕੇ, ਤਾਂ ਕਿ ਸੰਸਾਰ ਤੋਂ ਅਨਾਸਕਤ ਹੋ ਕੇ ਇਹ ਸਤਿਗੁਰੂ ਔਰ ਪਰਮਾਤਮਾ ਦੇ ਪ੍ਰਤੀ ਬਹਿ ਜਾਵੇ। ਜ਼ਿੰਦਗੀ 'ਚ ਇੱਕੋ ਹੀ ਇੱਕ ਐਸੀ ਅਵਸਥਾ ਮੌਤ ਹੈ। ਜਿੰਨਾ ਜਿੰਨਾ ਵਿਅਕਤੀ ਦੇ ਅੰਦਰ ਮੌਤ ਦਾ ਚਿੰਤਨ, ਮੌਤ ਦੀ ਸਮਝ ਔਰ ਮੌਤ ਦਾ ਭੈ ਹੋਏਗਾ, ਸੰਸਾਰ ਦੇ ਪ੍ਰਤੀ ਤਿਆਗ ਕਰਨਾ ਨਹੀਂ ਪੈਂਦਾ, ਸਿਮਰਨ ਕਰਨਾ ਨਹੀਂ ਪੈਂਦਾ, ਹੋਣ ਲੱਗ ਜਾਂਦਾ, ਹੋਣ ਲੱਗ ਜਾਂਦਾ। ਮੈਂ ਸਮੇਂ ਅਨੁਸਾਰ ਥੋੜ੍ਹੀ ਜਿਹੀ ਮੌਤ ਦੀ ਝਾਕੀ। ਇਹ ਮ੍ਰਿਤਿੂ ਕੇਵਲ ਸਰੀਰ ਦਾ ਵਿਯੋਗ ਮਾਤਰ ਨਹੀਂ ਹੈ।
ਆਪ ਕਲਪਨਾ ਕਰੋ, ਜਿਸ ਸਰੀਰ ਨੂੰ ਬਚਪਨ ਤੋਂ ਲੈ ਕੇ ਇੰਨਾ ਪਿਆਰ ਕੀਤਾ, ਇੰਨੀ ਚੰਗੀ ਤਰ੍ਹਾਂ ਰੱਖਿਆ, ਉਹ ਹਮੇਸ਼ਾ ਵਾਸਤੇ ਜਾ ਰਿਹਾ ਹੈ। ਇਹਦਾ ਨਾਮ ਮੌਤ ਹੈ। ਜਿਸ ਪਰਿਵਾਰ ਵਾਸਤੇ ਸਾਰੀ ਜ਼ਿੰਦਗੀ ਦੇ ਸੁਪਨੇ ਖੜੇ ਕੀਤੇ, ਉਸ ਪਰਿਵਾਰ ਨੂੰ ਹਮੇਸ਼ਾ ਵਾਸਤੇ ਛੱਡ ਕੇ ਜਾਣਾ। ਔਰ ਛੱਡਣਾ ਵੀ ਕਿਸ ਤਰ੍ਹਾਂ ਦਾ, ਕੋਈ ਖਬਰ ਨਹੀਂ ਕਿੱਥੇ ਚਲੇ ਜਾਣਾ, ਕੋਈ ਸੰਦੇਸ਼ ਨਹੀਂ ਮਿਲਦਾ, ਕੋਈ ਖਬਰ ਨਹੀਂ ਮਿਲਦੀ। ਔਰ ਮਰ ਕੇ ਵਿਅਕਤੀ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਆਪਣਿਆਂ ਨੂੰ ਪਤਾ ਹੀ ਨਹੀਂ ਲੱਗਦੇ। ਇਹਦਾ ਨਾਮ ਮ੍ਰਿਤਿੂ ਹੈ। ਬਾਰ-ਬਾਰ ਗੁਰਬਾਣੀ ਔਰ ਸ਼ਾਸਤਰ ਵਿਅਕਤੀ ਨੂੰ ਮੌਤ ਦੀ ਯਾਦ ਇਸ ਕਰਕੇ ਕਰਾਉਂਦੇ ਨੇ। ਧਨ ਪਦਾਰਥ ਨਾਲ, ਸੰਸਾਰ ਨਾਲ ਗੁਰਬਾਣੀ ਸ਼ਾਸਤਰ ਅਧਿਆਤਮ ਦਾ ਵਿਰੋਧ ਨਹੀਂ ਹੈ। ਗੁਰਬਾਣੀ ਸਿਰਫ ਇੰਨਾ ਹੀ ਕਹਿੰਦੀ ਹੈ, ਇਹ ਸਰੀਰ ਪ੍ਰਕਿਰਤੀ ਦਾ ਹਿੱਸਾ ਹੈ, ਪ੍ਰਕਿਰਤੀ ਹੀ ਇਹਨੂੰ ਚਲਾ ਰਹੀ ਹੈ, ਪਰ ਤੂੰ ਇਹਦੇ ਤੇ ਬ੍ਰਿਥਾ ਅਭਿਮਾਨ ਕਰਦਾ, ਮੈਂ ਤੇ ਮੇਰਾ, ਔਰ ਇਹ ਮੇਰਾਪਨ ਤੇ ਅਹੰਕਾਰ ਤੈਨੂੰ ਦੁੱਖ ਦੇਗਾ। ਬਸ ਇੰਨੀ ਕੁ ਗੱਲ ਹੈ। ਜਿੰਨਾ ਜਿੰਨਾ ਇਹਨੂੰ ਵਿਅਕਤੀ ਸਮਝ ਕੇ ਪ੍ਰਕਿਰਤੀ ਦਾ ਹਿੱਸਾ ਸਮਝੇਗਾ, ਔਰ ਇਹ ਅਮਾਨਤ ਹੈ ਸਾਡੇ ਕੋਲ ਉਸ ਪ੍ਰਕਿਰਤੀ ਦੀ, ਇਹਦੀ ਸੁਰੱਖਿਆ ਕਰਨਾ, ਧਿਆਨ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਪਰ ਇਹਨੂੰ ਆਪਣਾ ਮੰਨ ਲੈਣਾ ਇਹ ਅਗਿਆਨ ਹੈ, ਅਹੰਕਾਰ ਹੈ, ਦੁੱਖ ਦਾ ਕਾਰਨ ਹੈ। ਪਰਿਵਾਰ ਦੇ ਪ੍ਰਤੀ ਜ਼ਿੰਮੇਵਾਰੀਆਂ ਤੋਂ ਗੁਰਬਾਣੀ ਸ਼ਾਸਤਰ ਨਕਾਰਦੇ ਨਹੀਂਗੇ। ਹਰ ਰਿਸ਼ਤੇ ਦੀ ਆਪਣੀ ਅਹਿਮੀਅਤ ਹੈ, ਹਰ ਰਿਸ਼ਤੇ ਨੂੰ ਨਿਭਾਉਣ ਵਾਸਤੇ ਜੱਦੋ-ਜਹਿਦ ਕਰਨੀ ਚਾਹੀਦੀ ਹੈ, ਪਰ ਗੁਰਬਾਣੀ ਔਰ ਸ਼ਾਸਤਰ ਕਹਿੰਦਾ ਇਹ ਕਰਮਾਂ ਦੇ ਮਿਲਾਏ ਹੋਏ ਸੰਯੋਗ ਨੇ, ਲੈਣ ਦੇਣ ਦੇ ਸੰਬੰਧ ਨੇ, ਔਰ ਜੋ ਬਣਿਆ ਹੋਇਆ ਸੰਬੰਧ ਹੈ ਇੱਕ ਦਿਨ ਵਿਛੜ ਜਾਏਗਾ। ਇਹਨੂੰ ਇੰਨਾ ਪੱਕਾ ਤੇ ਇੰਨਾ ਗਹਿਰਾ ਸਮਝ ਕੇ ਨਾ ਫੜ ਕਿ ਛੱਡਣ ਲੱਗਿਆਂ ਦਿੱਕਤ ਹੋਵੇ। ਬਸ ਇੰਨੀ ਗੱਲ ਹੈ। ਜਿੰਨੀ ਜਿੰਨੀ ਮ੍ਰਿਤਿੂ ਦੀ ਚੇਤਨਾ, ਜਿੰਨੀ ਜਿੰਨੀ ਸੰਬੰਧਾਂ ਦੀ ਨਸ਼ਵਰਤਾ, ਪਦਾਰਥਾਂ ਦਾ ਪਰਿਣਾਮਪਨ ਵਿਅਕਤੀ ਦੇ ਸਮਝ 'ਚ ਆਏਗਾ, ਸੰਸਾਰ ਦੇ ਪ੍ਰਤੀ ਅਨਾਸਕਤੀ, ਤਿਆਗ ਤੇ ਵੈਰਾਗ ਹਿਰਦੇ 'ਚ ਉਪਜੇਗਾ। ਫਿਰ ਆਪਣੇ ਆਪ ਵਿਅਕਤੀ ਕਿਸੇ ਨਿੱਤਿ ਸੱਤਾ ਦੀ, ਕਿਸੇ ਨਿੱਤ ਪਦਾਰਥ ਦੀ, ਕਿਸੇ ਸਦੀਵੀ ਸੁੱਖ ਦੀ ਖੋਜ ਵਿੱਚ ਲੱਗੇਗਾ। ਉਹਦਾ ਨਾਮ ਹੀ ਪਰਮਾਤਮਾ ਹੈ, ਉਹਦਾ ਨਾਮ ਹੀ ਅਧਿਆਤਮ ਦੀ ਯਾਤਰਾ ਹੈ, ਔਰ ਉਹਦਾ ਨਾਮ ਹੀ ਸਤਿਗੁਰੂ ਹੈ। ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਜਹਾਂਗੀਰ ਨੇ ਇੱਕ ਵਾਰ ਪੁੱਛਿਆ, ਮਹਾਰਾਜ ਸੰਸਾਰ ਦਾ ਹਰ ਸ਼ਾਨੋ ਸ਼ੌਕਤ ਮੇਰੇ ਕੋਲ ਹੈ, ਪਰ ਸਾਨੂੰ ਥੋੜ੍ਹੀ ਜਿਹੀ ਪ੍ਰਭਤਾ, ਥੋੜ੍ਹਾ ਜਿਹਾ ਧਨ ਪਦਾਰਥ ਤੇ ਪਰਿਵਾਰ ਦਾ ਸੁੱਖ ਇੰਨਾ ਝੰਜੋੜ ਦਿੰਦਾ ਕਿ ਇਹਨੂੰ ਛੱਡਣ ਵਾਸਤੇ ਦਿਲ ਹੀ ਨਹੀਂ ਕਰਦਾ। ਹਰ ਸਮੇਂ ਇਸੇ ਚਿੰਤਨ 'ਚ, ਇਸੇ ਡਰ 'ਚ ਸਮੇਂ ਬੀਤਦਾ, ਆ ਨਾ ਹੋ ਜਾਵੇ, ਉਹ ਨਾ ਹੋ ਜਾਵੇ, ਇਸ ਤਰ੍ਹਾਂ ਨਾ ਮਰ ਜਾਈਏ। ਆਪ ਇੰਨੇ ਨਿਸ਼ਚਿੰਤ ਕਿਉਂ ਹੋ? ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਜਹਾਂਗੀਰ, ਮੈਨੂੰ ਮੌਤ ਯਾਦ ਹੈ। ਔਰ ਜਿਹਨੂੰ ਮੌਤ ਯਾਦ ਹੁੰਦੀ ਹੈ ਨਾ, ਉਹਦੀ ਆਸਕਤੀ, ਉਹਦੀ ਮਮਤਾ, ਉਹਦਾ ਮੋਹ ਸੀਮਿਤ ਦਾਇਰੇ 'ਚ ਰਹਿੰਦਾ। ਔਰ ਜਦੋਂ ਮੋਹ ਮਮਤਾ ਇੰਨੀ ਹਾਵੀ ਨਾ ਹੋਵੇ, ਫਿਰ ਪਰਮਾਤਮਾ ਦੀ ਯਾਦ ਆਪਣੇ ਆਪ ਬਣ ਜਾਂਦੀ ਹੈ। ਇਸ ਕਰਕੇ ਗੁਰਬਾਣੀ ਔਰ ਸ਼ਾਸਤਰ ਬਾਰ-ਬਾਰ ਗਹਿਰੀ ਕਰਕੇ ਨੀਵ ਸਦਾਈ, ਉੱਪਰ ਮੱਦਰ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਤਰ ਮੂੰਡ ਬੁਲਾਏ, ਹਮਰੋ ਕਰਤਾ RAM Snehi. ਭਾਵ ਇਸ ਸੰਸਾਰ ਦੇ ਵਿੱਚ ਸਭ ਨੇ ਜਾਣਾ। ਸ਼ੁਭ ਕਰਮ ਵਿਅਕਤੀ ਦੇ ਹਮੇਸ਼ਾ ਜਿਉਂਦੇ ਰਹਿੰਦੇ ਨੇ। ਸੰਸਾਰ 'ਚ ਸਭ ਨਾਲ ਮਿਲ ਵਰਤ ਕੇ ਰਹਿਣ ਦੇ ਨਾਲ ਉਹਦੀਆਂ ਯਾਦਾਂ ਬਣੀਆਂ ਰਹਿੰਦੀਆਂ ਨੇ, ਪਰ ਹਮੇਸ਼ਾ ਵਿਅਕਤੀ ਨੂੰ ਇਹ ਚਿੰਤਨ, ਇਸ ਖਿਆਲ 'ਚ ਰਹਿਣਾ ਚਾਹੀਦਾ, ਇਹ ਸਰੀਰ ਪ੍ਰਕਿਰਤੀ ਦਾ ਹਿੱਸਾ ਹੈ, ਉਹਦੇ ਨਿਯੰਤਰਣ 'ਚ ਹੈ, ਜ਼ਰੂਰ ਜਾਏਗਾ। ਇਹ ਪਰਿਵਾਰ ਸੰਬੰਧ ਕਰਮਾਂ ਦੇ ਅਨੁਸਾਰ ਜੁੜੇ ਨੇ। ਜਿਸ ਦਿਨ ਉਹ ਕਰਮਾਂ ਦਾ ਲੇਖਾ ਜੋਖਾ ਮੁੱਕ ਜਾਏਗਾ, ਸੰਬੰਧ ਵੀ ਖਤਮ ਹੋ ਜਾਣਗੇ। ਵਿਅਕਤੀ ਕੱਲਾ ਆਇਆ ਔਰ ਕੱਲਾ ਹੀ ਅੱਗੇ ਦੀ ਯਾਤਰਾ ਕਰੇਗਾ। ਇਸ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ, ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੂ ਸਭ ਫਨ ਕਾ, ਆਗੇ ਕੋ ਕੁਛ ਤੁਲਹਾ ਬੰਦ ਹੋ, ਕਿਆ ਪਰਵਾਸਾ ਧਨ ਕਾ। ਇਹ ਭਾਈ, ਇਹ ਮਿੱਤਰ, ਇਹ ਪਰਿਵਾਰ, ਇਹ ਰਿਸ਼ਤੇ, ਇਹ ਬਹੁਤ ਥੋੜ੍ਹੇ ਜਿਹੇ ਸਮੇਂ ਦਾ ਸੰਬੰਧ ਹੈ। ਤੂੰ ਕੱਲਾ ਆਇਆ, ਕੱਲਾ ਜਾਣਾ, ਆਗੇ ਕੋ ਕੁਛ ਤੁਲਹਾ ਬੰਦ ਹੋ। ਅੱਗੇ ਦੀ ਯਾਤਰਾ ਜੋ ਤੂੰ ਕਰਨੀ ਹੈ, ਸ਼ੁਭ ਕਰਮਾਂ ਨੂੰ ਇਕੱਠਾ ਕਰ, ਆਪਣੇ ਮਨ ਦੇ ਵਿਕਾਰਾਂ ਨੂੰ ਪਵਿੱਤਰ ਕਰਨ ਦਾ ਯਤਨ ਕਰ ਔਰ ਆਪਣੇ ਆਪ ਨੂੰ ਉਹ ਸਤਿਗੁਰੂ ਦੇ ਨਾਮ ਦੇ ਨਾਲ ਜੋੜ ਕੇ ਇਸ ਤਰ੍ਹਾਂ ਜੀਵਨ ਬਤੀਤ ਕਰ ਕਿ ਜਿੰਨਾ ਚਿਰ ਵੀ ਤੂੰ ਸੰਸਾਰ 'ਚ ਰਵੇਂ, ਆਸ-ਪਾਸ ਤੇਰੇ ਕਰਮਾਂ ਦੀ, ਤੇਰੀ ਭਾਵਨਾ ਦੀ ਜੋ ਰੋਸ਼ਨੀ ਹੈ, ਉਹ ਫੈਲਦੀ ਰਵੇ। ਇਹਨਾਂ ਸ਼ਬਦਾਂ ਦੇ ਨਾਲ ਦਾਸ ਦਿਵੰਗਤ ਆਤਮਾਵਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਅਰਪਿਤ ਕਰਦਾ ਔਰ ਸਤਿਗੁਰਾਂ ਦੇ ਚਰਨਾਂ 'ਚ ਪ੍ਰਾਰਥਨਾ, ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ਣ। ਸਰਵੇ ਭਵੰਤੁ ਸੁਖਿਨਾ, ਸਰਵੇ ਸੰਤੁ ਨਿਰਾਮਇਆ, ਸਰਵੇ ਭਦਰਾਣੀ ਪਸ਼ੰਤੁ, ਮਾ ਕਸ਼ਚਿਤ ਦੁਖ ਭਾਗ ਭਵੇਤ। ਹੇ ਪਰਮਾਤਮਾ, ਸਭ ਸੁਖੀ ਹੋਣ, ਨਿਰੋਗੀ ਹੋਣ, ਧਰਮ ਦੇ ਰਸਤੇ ਤੇ ਚੱਲਣ ਤੇ ਸਰਬੱਤ ਦਾ ਭਲਾ ਹੋਵੇ। ਇਸੇ ਸ਼ੁਭ ਕਾਮਨਾ ਦੇ ਨਾਲ ਸਤਿ ਸ੍ਰੀ ਅਕਾਲ।